ਜੀਤਨੂਖਸ 80 ਸੀਟਾਂ ਨਹੀਂ ਆਉਂਦੀਆਂ ਕਿਸ ਤਰ੍ਹਾਂ ਦੇਖਦੇ ਹੋ ਰਾਹ ਲੋਗਾਂ ਦੀ ਬਿਚੈ ਚਲੋ ਬਿਆਨਬਾਜ਼ੀ ਜੋ ਮਰਜ਼ੀ ਕਰੇ ਸਮੇਂ ਦੱਸ ਦਊਗਾ ਕਿੰਨੀਆਂ ਸੀਟਾਂ ਆਣਗੀਆਂ ਅੱਜ ਜਿਹੜੀ ਮਹਾਰੈਲੀ ਹੋਈ ਆ ਗੜਬੰਦਾਂ ਨੇ ਜਿਹੜੀ ਆ ਕਿਸ ਤਰ੍ਹਾਂ ਦੀ ਬਾਚ ਕਰਦੇ ਮੈਂ ਅਸਲ 'ਚ ਸਾਰਾ ਦਿਨ ਬਾਹਰ ਰਹੀ ਹਾਂ ਬਿਜ਼ੀ ਰਹੀ ਹਾਂ ਮੈਂ ਭੁੱਲੀ ਗਈ ਕਿ ਉਹਨਾਂ ਦੀ ਢਾਲੀ ਹੋ ਰਹੀ ਹੈ ਆਪਣੇ ਕੰਮਾਂ 'ਚ ਬਿਜ਼ੀ ਸੀ ਸੋ ਆਈ ਰੀਅਲੀ ਡੋਨੋ ਹੱਲੇ ਤੱਕ ਮੈਂ ਕੋਈ ਨਿਊਜ਼ ਦੇਖਿਆ ਨਹੀਂ ਆਈ ਹੋਪ ਕਰੂੰਗੀ ਬਾਕੀ ਲੋਕ ਕਹਤੇ ਹਨ ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦੀ ਐ ਅੱਜ ਤੱਕ ਜੋ ਮੋਦੀ ਜੀ ਨੇ ਕਿਹਾ ਉਹ ਸੱਚ ਹੀ ਨਿਕਲਿਆ ਕਿ ਪੰਜਾਬ ਚ ਬੀਜੇਪੀ ਕਾਂਗਰਸ ਨੂੰ ਹਾਈਜੈਕ ਕਰ ਰਹੀ ਐ ਹਾਈਜੈਕ ਕਿਉਂ ਕੁਝ ਮੈਂ ਕਹਿ ਨਹੀਂ ਸਕਦੀ ਪਰ ਬੀਜੇਪੀ ਬਹੁਤ ਮਜ਼ਬੂਤੀ ਨਾਲ ਲੱਗੇ ਵਧ ਰਹੀ ਐ ਔਰ ਮੈਨੂੰ ਪੂਰਾ ਯਕੀਨ ਹੈ ਕਿ ਆਕੀਦੀ ਰਜ਼ਾਤ ਵੀ ਵਧੀਆਂ ਆਣਗੇ ਔਰ ਇਹ ਨਿਹਾਂ ਤਰਿਆਂ ਜਾਣ ਗਿਆ 2027 ਦੀ ਗਵਰਨਮੈਂਟ ਬਣਾਉਣ ਦੇ ਲਈ ਆਪ ਦੇ ਐਮਐਲਏ ਹੁਣ ਜਾਂ ਮਾਤਰੀ ਨੂੰ ਲਗਾਤਾਰ ਕਹਿ ਰਹੇ ਨੇ ਬੀਜੇਪੀ ਸਾਨੂੰ 20 ਕਰੋੜ ਚਰੀਰੇ 5 ਕਰੋੜ ਤੁਸੀਂ ਕਾ ਕਾਂਗਰਸ ਛੱਡ ਕੇ ਵਿਚ ਵਿੱਚ ਤੁਹਾਨੂੰ ਕਿੰਨੇ ਦੇ ਦਿੱਤੇ ਪੈਸੇ ਇੱਕ ਪੈਸਾ ਨੇ ਔਰ ਇਹਨਾਂ ਨੂੰ ਵੀ ਨਹੀਂ ਦਿੱਤਾ ਇਹਨਾਂ ਨੇ ਆਪਣਾ ਮੁੱਲ ਆਪ ਹੀ ਧਰ ਲਿਆ ਔਰ ਜਿਸ ਤਰ੍ਹਾਂ ਝੂਠ ਦੇ ਉੱਤੇ ਹੀ ਚੱਲਦੇ ਆਏ ਨੇ ਹੁਣ ਇੱਕ ਹੋਰ ਸ਼ੋਸ਼ਾ ਛੱਡਤਾ ਕਿ ਸਾਨੂੰ 20 ਕਰੋੜ 25 ਕਰੋੜ ਦੇ ਰਹੇ ਨੇ ਤੇ ਮੇਰੇ ਖਿਆਲ ਚ ਇਹ ਆਪਣੀ ਜਿਹੜੀ ਇਹਨਾਂ ਦੀਆਂ ਕਮੀਆਂ ਨੇ ਜਿਹੜਾ ਇਹਨਾਂ ਦਾ ਗ੍ਰਾਫ ਡਾਊਨ ਹੈ ਉਸ ਨੂੰ ਛਪਾਉਣ ਦੇ ਲਈ ਇਹ ਉਹਨਾਂ ਨੇ ਗੱਲ ਸ਼ੁਰੂ ਕਰਤੀ ਕਿਸ ਤਰ੍ਹਾਂ ਤੁਹਾਡਾ ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ ਤੁਸੀਂ ਵਿਚਾਰ ਦਿਓ ਦੇਖੋ ਹੱਲੇ ਤੱਕ ਤਾਂ ਮੈਂ ਬੀਜੇਪੀ ਦੇ ਲਈ ਕੰਮ ਕਰ ਰਹੀ ਸੀ ਅਸੀਂ ਚੋਣਾਂ ਦੇ ਵਿੱਚ ਲਗਾਤਾਰ ਚੱਲ ਰਹੇ ਹਾਂ ਹੁਣ ਕੱਲ ਮੈਨੂੰ ਡਿਕਲੇਅਰ ਕੀਤਾ ਕੈਂਡੀਡੇਟ ਹੁਣ ਅਸੀਂ ਸ਼ੁਰੂ ਕਰਾਂਗੇ ਤੇ ਮੈਨੂੰ ਪੂਰਾ ਯਕੀਨ ਹੈ ਕਿ ਵਧੀਆ ਤਰੀਕੇ ਨਾਲ ਚੱਲਾਂਗੇ ਕਿਉਂਕਿ ਹਰ ਰੋਜ਼ ਤਾਕਤ ਵਧ ਰਹੀ ਹੈ ਖਰਗੇ ਸਾਹਿਬ ਕਹਿ ਰਹੇ ਨੇ ਕਿ ਬੀਜੇਪੀ ਤੇ ਆਰਐਸਐਸ ਜਹਿਰ ਵਰਗੇ ਨੇ ਉਹਨਾਂ ਦੀ ਸਟੇਟਮੈਂਟ ਆਈ ਹੈ ਕਿ ਮੈਂ ਬਾਚ ਕਰ ਦੋ ਇਸ ਤਰ੍ਹਾਂ ਦੀ ਸਟੇਟਮੈਂਟ ਦੇਣੀ ਉਹਨਾਂ ਨੂੰ ਲੱਗਦੇ ਹੋਵਾਂਗੇ ਅਸੀਂ ਜਹਿਰ ਵਰਗੇ ਪਰ ਜਿਹੜੀ ਪਬਲਿਕ ਹੈ ਉਹ ਹੀ ਦੱਸੂਗੀ ਮਾਮ ਸ਼ੰਭੂ ਬਾਡਰ ਦੇ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਅੱਜ ਦੀ ਔਰ ਲਗਾਤਾਰ ਕਿਸਾਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਸੈਂਟਰ ਨੇ ਖਾਸ ਕਰਕੇ ਬੀਜੇਪੀ ਨੇ ਸਾਡੇ ਤੇ ਗੋਲੇ ਵਰਾਏ ਨੇ ਗੋਲੀਆਂ ਚਲਾਈਆਂ ਨੇ ਇਲੈਕਸ਼ਨ ਸਿਰ ਤੇ ਆ ਕਿ ਵੀ ਦੇਖਦੇ ਹੋ ਕਿਸਾਨ ਪੁਕਤੂਗਾ ਜੀ ਵੀ ਹਾਂ ਜੀ ਕਿਸਾਨ ਪੁਕਤੂਗਾ ਜੀ ਬੀਜੇਪੀ ਨੂੰ ਵੋਟ ਪਾਉਣਗੇ ਕਿਸਾਨ ਵੀ ਜੀ ਉਹ ਤੁਸੀਂ ਕਿਸਾਨਾਂ ਨੂੰ ਪੁੱਛੋ ਜੀ ਮੈਨੂੰ ਨਾ ਪੁੱਛੋ ਇਹ ਤਾਂ ਲਗਾਤਾਰ ਆਂਟੀ ਚੱਲ ਰਹੇ ਨੇ ਫਿਰ ਜੇ ਆਂਟੀ ਚੱਲ ਰਹੇ ਨੇ ਤਾਂ ਦੇਖਦੇ ਆ ਅਸੀਂ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਸਾਨੂੰ ਇੱਕ ਇੱਕ ਵੋਟਰ ਦੀ ਕਦਰ ਹੈ ਇੱਕ ਇੱਕ ਵੋਟਰ ਨੂੰ ਅਸੀਂ ਅਪਰੋਚ ਕਰਾਂਗੇ ਬਾਕੀ ਲੋਕਤੰਤਰ ਹੈ ਜੋ ਉਹਨਾਂ ਦੀ ਮਰਜ਼ੀ ਹੋ ਗਈ ਅੱਗੇ ਉਸ ਤਰ੍ਹਾਂ ਵੋਟ ਪਾਣਗੇ ਭਗਵੰਤ ਮਾਨ ਨੇ ਕਿਹਾ ਕਿ ਜੀਰਵੰਤ ਦੇ ਜੇਲ੍ਹ ਭੇਜਤਾ ਉਹਦੀ ਸੋਚ ਨੂੰ ਕਿਵੇਂ ਜੇਲ੍ਹ ਤੋਂ ਕਿਵੇਂ ਹਕਾਕਰ ਸੋਚ ਨੂੰ ਕਿਵੇਂ ਗ੍ਰਿਫਤਾਰ ਵੀ ਉਹਨਾਂ ਨੂੰ ਤਾਂ ਜੇਲ੍ਹ ਭੇਜਤਾ ਕਿ ਜੀਰਵੰਤ ਵੀ ਉਹਦੀ ਸੋਚ ਨੂੰ ਕਿਵੇਂ ਤੁਸੀਂ ਗ੍ਰਿਫਤਾਰ ਕਰੋਗੇ ਭਗਵੰਤ ਮਾਨ ਦਾ ਬੀਜਪੀ ਦੇ ਬੀਜਪੀ ਕਿਸ ਤਰ੍ਹਾਂ ਸੋਚ ਨੂੰ ਤਾਂ ਕੋਈ ਗ੍ਰਿਫਤਾਰ ਕਰ ਨਹੀਂ ਸਕਦਾ ਨਾ ਅੱਜ ਤੱਕ ਹੋਈ ਹੈ ਸੋ ਸਟੇਟਮੈਂਟ ਬਣਾਉਣ ਦੀ ਕੋਈ ਜ਼ਰੂਰਤ ਤਾਂ ਹੈ ਨਹੀਂ ਗ੍ਰਸਟਰਾਤ ਦਾ ਬੋਡੀ ਹੁੰਦੀ ਹੈ ਮਾਈਂਡ ਤਾਂ ਹੁੰਦਾ ਨਹੀਂ ਸੋ ਇਹਦਾ ਲੋੜ ਹੀ ਨਹੀਂ ਇਹ ਜੀ ਗੱਲ ਕਰਨ ਦੀ ਵਖੋ ਮੈਂ ਕੋਈ ਨੰਬਰ ਨਹੀਂ ਦੇ ਸਕਦੀ ਸ਼ੁਰੂਆਤੀ ਹੋਈ ਹੈ ਹਾਲੇ ਪਰ ਇਨਾ ਮੈਂ ਕਹਿ ਸਕਦੀ ਹਾਂ ਕਿ ਭਾਜੀਪੀ ਵਿਆ ਜਿਹੜੀਆਂ ਜਿਹੜਾ ਨੇ ਬਹੁਤ ਮਜ਼ਬੂਤੀ ਨਾਲ ਲੱਗ ਰਹੀਆਂ ਨੇ ਹੁਣ ਪਹਿਲਾਂ ਲੱਗ ਰਿਹਾ ਸੀ ਅਕਾਲੀ ਦਲ ਨਾਲ ਗਠਜੰਬਨ ਹੋਊਗਾ ਕੀ ਲੱਗਦਾ ਕੀ ਜਿਹੜਾ ਫਿਰ ਮਜ਼ਬੂਤ ਵੀ ਹੋਣੀ ਸੀ ਪਾਰਟੀ ਜੇ ਹੋ ਜਾਂਦਾ ਗਠਜੰਬਨ ਕਾਲੀ ਦੰਡ ਐਂਡ ਅ ਲਾਇੰਸ ਤੇ ਜਾ ਕੇ ਅਲਾਈਅੰਸ ਟੁੱਟ ਗਿਆ ਦੇਖੋ ਅ ਅਲਾਈਅੰਸ ਦਾ ਆਪਣਾ ਥਾਂ ਹੁੰਦਾ ਨਹੀਂ ਹੁੰਦਾ ਤਾਂ ਹੁਣ ਬੀਜੇਪੀ ਜ਼ਿਆਦਾ ਕੰਮ ਕਰੂਗੀ ਆਪਣੇ ਆਪ ਨੂੰ ਜ਼ਿਆਦਾ ਮਜ਼ਬੂਤੀ ਨਾਲ ਅ ਰੱਖਣ ਦੇ ਲਈ ਔਰ ਅੱਗੇ ਦੇ ਲਈ ਜ਼ਿਆਦਾ ਕੰਮ ਹੋਊਗੀ ਸੋ ਜੋ ਰੱਬ ਕਰਦਾ ਮੇਰੇ ਖਿਆਲ ਚ ਅੰਤ ਦੇ ਵਿੱਚ ਠੀਕ ਹੀ ਕਰਦਾ ਡਾਕਟਰ ਗੁਰਬੀਰ ਸਿੰਘ ਨੇ ਪਿੱਛੇ ਜਾ ਕੇ ਤੇ ਉਹ ਬਿਆਨ ਕੀਤਾ ਸੀ ਵੀ ਤਿੰਨ ਵਾਰੀ ਐਮਪੀ ਰਿਔਰ ਵਾਰੀ ਐਮਪੀ ਚਾਰ ਵਾਰੀ ਵੀ ਕੁਛ ਕੀਤਾ ਨਹੀਂ ਉਹਨਾਂ ਨੂੰ ਇੰਨਾ ਹੀ ਪੁੱਛ ਲਓ ਮੈਂ ਕੁਝ ਨਹੀਂ ਕਹਿੰਦੀ ਹੋਰ ਕਿ ਜਿਹੜਾ ਮਲਟੀ ਸਪੈਸ਼ialਟੀ ਤੁਸੀਂ ਹੈਲਥ ਮਿਨਿਸਟਰ ਹੋਣਾ ਜਿਹੜਾ ਮਲਟੀ ਸਪੈਸ਼ialਟੀ ਮੈਂ ਲੈ ਕੇ ਆਈ ਥੀ ਅ ਦਿੱਲੀ ਤੋਂ ਐਡਾ ਵਧੀਆ ਰਜਿੰਦਰਾ ਹਸਪੀਟਲ ਚ ਸਾਰਾ ਬਣਿਆ ਹੋਇਆ ਸਾਰੀਆਂ ਮਸ਼ੀਨਾਂ ਆਈਆਂ ਤੁਸੀਂ ਆਪਣੇ ਵੱਲੋਂ ਜਿਹੜੀ ਹੈਲਥ ਟੈਕਨੋਲੋਜੀ ਸਭ ਤੋਂ ਕਹਿੰਦੇ ਆ ਸਾਡੀ ਪ੍ਰਾਇੋਰਟੀ ਹੈ ਉਹਦੇ ਵਿੱਚ ਡਾਕਟਰ ਤਾਂ ਲਗਾਓ ਲੋਕਾਂ ਨੂੰ ਸਹੂਲਤਾਂ ਤਾਂ ਦਿਓ ਫੇਰ ਮੇਰੇ ਨਾਲ ਗੱਲ ਕਰੋ ਕਿ ਕੀ ਲਾ ਕੇ ਆਏ ਮਹਾਰਾਣੀ ਸਾਹਿਬ ਨੂੰ ਟਿਕਟ ਉਮੀਦਵਾਰ ਐਲਾਨਣ ਤੋਂ ਬਾਅਦ ਹਲਕੇ ਦੇ ਵਿੱਚ ਪੂਰੀ ਖੁਸ਼ੀ ਦੀ ਲਹਿਰ ਹੈ ਅਤੇ ਸ਼ਹਿਰ ਦੇ ਵਿੱਚ ਵੀ ਪਿੰਡਾਂ ਦੇ ਵਿੱਚ ਸਾਨੂੰ ਬਹੁਤ ਹੀ ਭਰਮਾ ਜਿਹੜਾ ਹੰਗਾਰਾ ਮਿਲ ਰਿਹਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਜਿਹੜੀਆਂ ਹੈਗੀਆਂ ਨੇ ਜੁਆਇਨਿੰਗਾਂ ਵੀ ਹੋਣੀਆਂ ਨੇ ਅਤੇ ਜਿਹੜੇ ਇਕੱਠ ਹੋਣਗੇ ਉਹਨਾਂ ਤੋਂ ਦੇਖ ਕੇ ਤੁਹਾਨੂੰ ਪਤਾ ਲੱਗ ਜਣਾ ਹੈ ਕਿ ਲੋਕਾਂ ਦਾ ਜਿਹੜਾ ਭਾਜਪਾ ਦੇ ਵੱਲ ਜਿਹੜਾ ਝੁਕਾਅ ਹੈ ਉਹ ਬਹੁਤ ਹੀ ਜ਼ਿਆਦਾ ਹੋ ਰਿਹਾ ਹੈ ਕਿਤੇ ਜਿਹੜੇ ਕਾਂਗਰਸੇ ਟਕਸਾਲੀ ਆ ਗੋ ਵੀ ਬੀਜੇਪੀ ਆ ਗਏ ਕਿਸ ਤਰ੍ਹਾਂ ਦੇਖਦੇ ਹੋ ਮੈਨਾਂ ਜਿਸ ਤਰ੍ਹਾਂ ਕਹ ਰਹੀ ਕਿ ਟ੍ਰੈਂਡ ਹੈ ਇਸ ਵਾਰ ਅਬਕੀ ਬਾਰ 400 ਪਾਰ ਮੋਦੀ ਜੀ ਨੇ 400 ਤੋਂ ਪਾਰ ਜਿਹੜੀਆਂ ਸੀਟਾਂ ਨੇ ਭਾਰਤ ਦੇਸ਼ ਦੇ ਵਿੱਚ ਜਿੱਤਣੀਆਂ ਨੇ ਸੋ ਮਹਾਰਾਣੀ ਪ੍ਰਨੀਤ ਕੌਰ ਜੀ ਪਹਿਲਾਂ ਵੀ ਚਾਰ ਵਾਰ ਐਮਪੀ ਰਹੇ ਚੁੱਕੇ ਨੇ ਬਹੁਤ ਹੀ ਸਟਰੋਂਗ ਜਿਹੜੇ ਉਮੀਦਵਾਰ ਨੇ ਅਤੇ ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਨੇ ਘਾਰ ਕੀਤਾ ਹੋਇਆ ਲੋਕ ਉਹਨਾਂ ਦਾ ਸਤਿਕਾਰ ਕਰਦੇ ਆ ਸੋ ਮਹਾਰਾਣੀ ਪ੍ਰਨੀਤ ਕੌਰ ਜੀ ਵੱਡੀ ਲੀਡ ਦੇ ਨਾਲ ਲੋਕ ਸਭਾ ਹਲਕਾ ਪਟਿਆਲਾ ਤੋਂ ਜਿੱਤ ਦਰਜ ਕਰਨਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਬਹੁਤ ਵੱਡੀਆਂ ਜਿਹੜੀਆਂ ਜੁਆਇਨਿੰਗਾਂ ਨੇ ਉਹ ਦੇਖਣ ਨੂੰ ਮਿਲਣਗੀਆਂ ਕੀ ਲੱਗਦੀ ਹੈ ਕਿ ਆਉਣ ਵਾਲੇ ਦਿਨਾਂ 'ਚ ਨੀ ਮਹਾਰਾਣੀ ਦੇਖੋ ਉਮੀਦਵਾਰ ਸਾਰੀਆਂ ਪਾਰਟੀਆਂ ਨੇ ਲਾਨਣੇ ਨੇ ਪਰ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਕੋਈ ਤੋੜ ਨਹੀਂ ਹੈਗਾ ਕਿਉਂਕਿ ਜਿੰਨਾ ਵਿਕਾਸ ਉਹਨਾਂ ਨੇ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ ਕੀਤਾ ਹੈ ਤਾਂ ਇਹਨਾਂ ਵਿਕਾਸ ਕਦੇ ਹੋਇਆ ਨਹੀਂ ਹੈਗਾ ਉਹਨਾਂ ਨੇ ਬਹੁਤ ਹੀ ਜ਼ਿਆਦਾ ਜਿਹੜਾ ਕੰਮ ਹੈ ਲੋਕ ਸਭਾ ਹਲਕਾ ਪਟਿਆਲਾ ਵਿੱਚ ਕਰਵਾਇਆ ਹੋਇਆ ਜਿਸ ਦੇ ਕਾਰਨ ਲੋਕਾਂ ਦਾ ਜਿਹੜਾ ਛਕਾਇਓ ਮਹਾਰਾਣੀ ਪ੍ਰਨੀਤ ਕੌਰ ਜੀ ਬਣਿਆ